ਅਗਲੇ ਮਹੀਨੇ ਹੋਣ ਜਾ ਰਹੀ ਜ਼ਿੰਬਾਬਵੇ ਦੌਰੇ ਲਈ ਭਾਰਤੀ ਟੀਮ ਦਾ ਐਲਾਨ ਕਰ ਦਿੱਤਾ ਗਿਆ ਹੈ। ਇਹ ਟੀਮ ਛੇ ਜੁਲਾਈ ਤੋਂ ਚੌਦਾਂ ਜੁਲਾਈ ਤੱਕ ਹਰਾਰੇ ਸਪੋਰਟਸ ਕਲੱਬ ਵਿੱਚ ਪੰਜ ਟੀ ਟਵੰਟੀ ਮੈਚਾਂ ਦੀ ਸੀਰੀਜ਼ ਖੇਡੇਗੀ। ਟੀ ਟਵੰਟੀ ਵਰਲਡ ਕੱਪ ਵਿੱਚ ਟਰੈਵਲਿੰਗ ਰਿਜ਼ਰਵ ਰਹੇ Shubman Gill ਨੂੰ ਵੱਡੀ ਜ਼ਿੰਮੇਵਾਰੀ ਮਿਲੀ ਹੈ। ਉਹਨਾਂ ਨੂੰ ਜ਼ਿੰਬਾਬਵੇ ਖਿਲਾਫ ਟੀ ਟਵੰਟੀ ਸੀਰੀਜ਼ ਲਈ ਟੀਮ ਇੰਡੀਆ ਦਾ ਕਪਤਾਨ ਬਣਾਇਆ ਗਿਆ ਹੈ। ਹਾਲਾਂਕਿ B C C I board ਨੇ ਉਪ ਕਪਤਾਨ ਦੇ ਨਾਂ ਦਾ ਐਲਾਨ ਨਹੀਂ ਕੀਤਾ। Shubman Gill ਭਾਰਤ ਦੇ ਓਵਰਆਲ ਛਿਆਲੀਵੇਂ ਕਪਤਾਨ ਬਣੇ ਨੇ। ਦੂਜੇ ਪਾਸੇ ਟੀ ਟਵੰਟੀ ਫਾਰਮੈਟ ਵਿੱਚ ਭਾਰਤੀ ਟੀਮ ਦੇ ਚੌਦਾਂ ਚੌਦ੍ਹਵੇਂ ਕਪਤਾਨ ਹਨ। ਭਾਰਤੀ ਟੀਮ ਨੇ ਆਖਰੀ ਵਾਰ ਦੋ ਹਜ਼ਾਰ ਬਾਈ ਵਿੱਚ ਜ਼ਿੰਬਾਬਵੇ ਦਾ ਦੌਰਾ ਕੀਤਾ ਸੀ। ਟੀਮ ਨੇ ਤਿੰਨ ਵਨਡੇ ਮੈਚਾਂ ਦੀ ਸੀਰੀਜ਼ ਖੇਡੀ ਸੀ। ਟੀਮ ਨੇ ਤਿੰਨੋਂ ਮੈਚ ਜਿੱਤ ਕੇ ਸੀਰੀਜ਼ ਤੇ ਤਿੰਨ ਜ਼ੀਰੋ ਨਾਲ ਕਬਜ਼ਾ ਜਮਾਇਆ ਸੀ। ਆਖਰੀ ਟੀ ਟਵੰਟੀ ਸੀਰੀਜ਼ ਭਾਰਤ ਨੇ ਜ਼ਿੰਬਾਬਵੇ ਨੇ ਦੋ ਹਜ਼ਾਰ ਸੋਲਾਂ ਵਿੱਚ ਖੇਡੀ ਸੀ, ਜਿੱਥੇ ਟੀਮ ਇੰਡੀਆ ਦੋ ਇੱਕ ਨਾਲ ਜਿੱਤੀ ਸੀ।